ਜੁਗੋ ਜੁਗ ਅਟਲ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਸੁਖ ਪ੍ਰਾਪਤ ਕਰ ਰਹੇ ਗੁਰੂ ਸਵਾਰੀ, ਗੁਰੂ ਪਿਆਰੀ, ਗੁਰਮੁਖ ਸਾਧ ਸੰਗਤ, ਸਤਸੰਗੀ ਪ੍ਰਾਣੀਓ, ਅੱਜ 7 ਪੋਹ ਹੈ। 6 ਤੇ 7 ਪੋਹ ਦੀ ਸਾਂਝੀ ਰਾਤ ਜੋ ਗੁਜ਼ਰ ਚੁੱਕੀ ਹੈ। ਧੰਨ ਗੁਰੂ ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਗੜ੍ਹ ਕਿਲ੍ਹੇ ਨੂੰ ਛੱਡਿਆ ਸੀ। ਅਕਾਲ ਖਾਲਸਾ ਦੀ ਸਾਜਨਾ ਗੁਰੂ ਗੋਬਿੰਦ ਸਿੰਘ ਜੀ ਨੇ ਜ਼ੁਲਮ ਦਾ ਨਾਸ ਕਰਨ ਵਾਸਤੇ ਕੀਤੀ ਸੀ। ਇੱਕ ਸਮਾਂ ਸੀ ਜਦੋਂ ਜਰਵਾਨੇ ਮਾਸੂਮਾਂ ਅਤੇ ਮਜ਼ਲੂਮਾਂ ਤੇ ਅਸਹਿ ਤੇ ਅਕਹਿ ਅਤਿਆਚਾਰ ਕਰ ਰਹੇ ਸਨ। ਇਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਸੱਚੇ ਸਤਿਗੁਰੂ ਗੁਰੂ ਮਹਾਰਾਜ ਜੀ ਨੇ ਤੇਗ ਚੱਕਣੀ ਕੀਤੀ। ਗੁਰੂ ਗੋਬਿੰਦ ਸਿੰਘ ਜੀ ਇਨਕਲਾਬ ਦੀ ਸਾਕਾਰ ਮੂਰਤ, ਸਮੁੱਚੇ ਸੰਸਾਰ ਦਾ ਨੂਰ, ਤੇਜਸਵੀ ਹਸੀਨ ਆਤਮਾ, ਬੇਮਿਸਾਲ ਕਾਰ ਨਾਮਿਆਂ ਦਾ ਇੱਕ ਲਿਸ਼ਕਾਰਾ ਸਨ। ਨਿਮਰਤਾ ਤੇ ਚੜ੍ਹਦੀ ਕਲਾ, ਜਲੌ ਤੇ ਰੂਪ ਸੰਸਾਰ ਦੇ ਇਤਿਹਾਸ ਵਿੱਚ ਚਾਨਣ ਮਨਾਰੇ ਦਾ ਕੰਮ ਕਰਦੇ ਹਨ, ਜਿਨ੍ਹਾਂ ਸਾਰਾ ਸਰਬੰਸ ਹੀ ਮਨੁੱਖੀ ਆਜ਼ਾਦੀ ਲਈ, ਲੋੜਾਂ ਦੀ ਮਾਨਸਿਕ ਗੁਲਾਮੀ ਨੂੰ ਪਾਸ-ਪਾਸ ਕਰਨ ਦੇ ਲਈ ਦਲੇਰੀ ਭਰੇ ਸੰਗਰਾਮ ਹੀ ਨਹੀਂ ਲੜੇ, ਸਗੋਂ ਮੁਸੰਮਮ ਦ੍ਰਿੜ ਲੋਹ ਸੰਕਲਪ ਦਾ ਨਵਾਂ ਅਧਿਆਇ ਇਤਿਹਾਸ ਦੇ ਵਿੱਚ ਆਣ ਜੋੜਿਆ। ਸੰਮਤ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਉਪਰੰਤ ਹਜ਼ਾਰਾਂ ਸਿੰਘਾਂ ਅੰਮ੍ਰਿਤ ਛਕਿਆ। ਖਾਲਸਾ ਫੌਜਾਂ ਨੂੰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਜੰਗੀ ਕਾਰਨਾਮਿਆਂ ਦੀ ਸਿਖਲਾਈ ਦਿੱਤੀ। ਹਰ ਰੋਜ਼ ਰਣਜੀਤ ਨਗਾਰਾ ਵੱਜਣ ਲੱਗਾ। ਫੌਜੀ ਸਿਖਲਾਈ ਚੜ੍ਹਦੀ ਕਲਾ ਵਿੱਚੋਂ ਹੋਲੇ ਮਹੱਲੇ ਦਾ ਤਿਉਹਾਰ ਮਨਾਉਣਾ, ਕਿਲ੍ਹਿਆਂ ਦੀ ਉਸਾਰੀ, ਆਨੰਦਗੜ੍ਹ, ਲੋਹਗੜ੍ਹ, ਨਿਰਮੋਹਗੜ੍ਹ, ਤਾਰਾਗੜ੍ਹ, ਫਤਿਹਗੜ੍ਹ, ਇਹ ਸਾਰਾ ਕੁਝ ਸੀ ਜਿਹੜਾ ਇਹ ਪਹਾੜੀ ਰਾਜਿਆਂ ਨੂੰ ਚੰਗਾ ਨਹੀਂ ਸੀ ਲੱਗਦਾ। ਤੇ ਅਨੰਦਪੁਰ ਸਾਹਿਬ ਦਾ ਚੰਗੀਆਂ ਮੰਜ਼ਲਾਂ, ਸੋਹਣੇ ਮਕਾਨ, ਸੋਹਣੇ ਢੰਗ ਦੇ ਨਾਲ ਬਾਗ ਬਗੀਚੀਆਂ ਦਾ ਬਣ ਜਾਣਾ ਤੇ ਖਾਲਸੇ ਦਾ ਨਿਰਭੈ ਹੋ ਕੇ ਵਿਚਰਨਾ ਪਹਾੜੀ ਰਾਜੇ ਸਨ ਜਿਹੜੇ, ਮੁਗਲ ਹਕੂਮਤ ਸੀ ਜਿਹੜੀ, ਉਹਨਾਂ ਨੂੰ ਚੰਗਾ ਨਾ ਲੱਗਿਆ। ਗੁਰੂ ਜੀ ਨੇ ਖਾਲਸੇ ਨੂੰ ਜ਼ੋਰ ਜ਼ੁਲਮ ਵਿਰੁੱਧ ਲੜਨ ਲਈ ਤਿਆਰ ਕੀਤਾ। ਅਨੰਦਪੁਰ ਸਾਹਿਬ ਦੇ ਨੇੜੇ ਦੇ ਕੁਝ ਇਲਾਕਿਆਂ ਦੇ ਦੁਖਿਆਰੇ ਮਜ਼ਲੂਮ ਸਨ ਜਿਹੜੇ, ਉਹ ਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਪਣੇ ਦੁੱਖ ਲੈ ਕੇ ਆਉਣ ਲੱਗੇ ਤੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਉਹਨਾਂ ਦੇ ਦੁੱਖ ਨੂੰ ਦੂਰ ਕਰਦਿਆਂ ਹੋਇਆਂ ਵਿਰੋਧੀਆਂ ਨੂੰ ਭੰਨਦਾ ਹੋਇਆ ਖਾਲਸਾ ਫੌਜ ਤੋਂ ਡੰਡ ਵੀ ਦਵਾਇਆ। ਜਬਰ ਜਨਾਹ ਕਰਨ ਵਾਲਿਆਂ ਨੂੰ ਸੋਧਣਾ ਜਦੋਂ ਗੁਰੂ ਮਹਾਰਾਜ ਜੀ ਦੀਆਂ ਫੌਜਾਂ ਨੇ ਸ਼ੁਰੂ ਕਰ ਦਿੱਤਾ, ਇਸ ਤਰ੍ਹਾਂ ਭਾਰਤ ਦੇ ਜ਼ੁਲਮੀ ਰਾਜ ਵਿੱਚੋਂ ਸੱਚੇ ਪਾਤਸ਼ਾਹ ਤੇ ਸੰਤ ਖਾਲਸੇ ਦਾ, ਸੱਚੀ ਹਕੂਮਤ ਦਾ ਕਾਇਮ ਕਰ ਦੇਣਾ, ਇਹ ਧੰਨ ਗੁਰੂ ਮਹਾਰਾਜ ਜੀ ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਹੁਤ ਵੱਡਾ ਵਡਪਣਾ ਸੀ। ਬਜਰੂੜ ਅਤੇ ਨੋਹ ਗ੍ਰਾਮ ਪਿੰਡਾਂ ਦੇ ਜਿਹੜੇ ਜੁਰਮਾਨੇ ਸਨ, ਜਦੋਂ ਅਨੰਦਪੁਰ ਸਾਹਿਬ ਸੰਗਤਾਂ ਆਇਆ ਕਰਦੀਆਂ ਸਨ, ਗੁਰੂ ਮਹਾਰਾਜ ਜੀ ਦਾ ਦਸਵੰਧ, ਗੁਰੂ ਮਹਾਰਾਜ ਜੀ ਵਾਸਤੇ ਚੰਗੀਆਂ ਭੇਟਾਂ ਇਹ ਨਗਰਾਂ ਵਾਲੇ ਖੋਹ ਲਿਆ ਕਰਦੇ ਸਨ। ਗੁਰੂ ਮਹਾਰਾਜ ਜੀ ਨੇ ਖਾਲਸਾ ਫੌਜ ਦੇ ਨਾਲ ਇਹਨਾਂ ਨਗਰਾਂ ਨੂੰ ਸੋਧਿਆ ਤੇ ਧਰਮ ਦੀ ਕਿਰਤ ਕਰਕੇ, ਆਪਣੀ ਕਮਾਈ ਕਰਕੇ, ਲੁੱਟਾਂ ਖੋਹਾਂ ਤੋਂ ਵਰਜਿਤ ਕਰਕੇ ਇਹਨਾਂ ਨੂੰ ਸਮਝਾਇਆ ਬੁਝਾਇਆ। ਇੱਕ ਦਿਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਇੱਕ ਬ੍ਰਾਹਮਣ, ਜਿਹਦਾ ਨਾਮ ਦੇਵਦਾਸ ਦੱਸਦੇ ਨੇ, ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਆਇਆ ਤੇ ਆਣ ਕੇ ਬੇਨਤੀ ਕੀਤੀ, ਹੇ ਸੱਚੇ ਸਤਿਗੁਰੂ ਜੀ, ਮੈਂ ਆਪਣੀ ਨਵ ਵਿਆਹੀ ਪਤਨੀ ਨੂੰ ਲੈ ਕੇ ਜਾ ਰਿਹਾ ਸੀ ਤੇ ਪਠਾਨ ਜਾਬਰ ਖਾਂ ਜਿਹੜਾ, ਉਹਨੇ ਆਪਣੇ ਕੁਝ ਸਿਪਾਹੀਆਂ ਦੀ ਸਹਾਇਤਾ ਦੇ ਨਾਲ ਮੇਰੇ ਤੋਂ ਮੇਰੀ ਪਤਨੀ ਹੈ, ਇਹਨੂੰ ਖੋਹ ਲਿਆ ਹੈ। ਧੰਨ ਗੁਰੂ ਜੀ ਨੇ ਬਾਬਾ ਅਜੀਤ ਸਿੰਘ ਦੀ ਕਮਾਨ ਦੇ ਹੇਠ 100 ਸਿੰਘਾਂ ਦਾ ਜਥਾ ਭੇਜਿਆ। ਇਹਨਾਂ ਨੇ ਜਾ ਕੇ ਜਾਬਰ ਖਾਂ ਨੂੰ ਸੋਧਾ ਲਾਇਆ, ਇਹਨੂੰ ਬੰਨ੍ਹ ਕੇ ਘੋੜੇ ਤੇ ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ, ਬਣਦੀ ਸਜ਼ਾ ਦਿੱਤੀ। ਇਹ ਬ੍ਰਾਹਮਣ ਤੇ ਬ੍ਰਾਹਮਣੀ ਸਨ ਜਿਹੜੇ, ਇਹ ਵੀ ਅਨੰਦਪੁਰ ਸਾਹਿਬ ਆ ਗਏ। ਇਹਨਾਂ ਨੇ ਇੱਥੇ ਆਣ ਕੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੀ ਗੁਰਸਿੱਖੀ ਨੂੰ ਗੁਰੂ ਚਰਨਾਂ ਦੇ ਨਾਲ ਜੁੜ ਕੇ ਧਾਰਨ ਕੀਤਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਧ ਵਾਲੀਆਂ, ਸਮਾਜ ਦੀ ਭਲਾਈ ਵਾਲੀਆਂ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੇ ਵੱਲੋਂ ਕਿਰਤਾਂ ਕੀਤੀਆਂ ਜਾਂਦੀਆਂ ਸਨ, ਉਹਨਾਂ ਨੂੰ ਵੈਰੀ ਉਲਟ ਪਾਸੇ ਲਾ ਕੇ ਤੇ ਔਰੰਗਜ਼ੇਬ ਦੇ ਪਾਸ ਤਰ੍ਹਾਂ ਤਰ੍ਹਾਂ ਦੀਆਂ ਸ਼ਿਕਾਇਤਾਂ ਸੀ ਜਿਹੜੀਆਂ ਉਹ ਭੇਜਣ ਲੱਗ ਗਿਆ। ਇਸ ਤਰ੍ਹਾਂ ਪਹਾੜੀ ਰਾਜੇ ਗੁਰੂ ਜੀ ਦੀ ਵੱਧਦੀ ਤਾਕਤ ਨੂੰ ਸਹਾਰ ਨਾ ਸਕੇ। ਉਹਨਾਂ ਨੇ ਦਿੱਲੀ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦਿੱਲੀਓਂ ਪੈਂਦੇ ਖਾਂ ਦੀਨਾ ਬੇਗ ਦੀ ਅਗਵਾਈ ਦੇ ਹੇਠ ਇੱਕ ਤਗੜੀ ਫੌਜ ਲੈ ਕੇ ਪਹਾੜੀ ਰਾਜਿਆਂ ਦੀ ਫੌਜ ਦੇ ਸਮੇਤ ਉਸ ਵਕਤ 30 ਕੁ ਹਜ਼ਾਰ ਦੀ ਫੌਜ ਨੇ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਾ ਲਿਆ। ਇੱਧਰ ਖਾਲਸਾ ਫੌਜ ਦੀ ਅਗਵਾਈ ਬਾਬਾ ਅਜੀਤ ਸਿੰਘ, ਪੰਜ ਪਿਆਰੇ ਸਾਹਿਬਾਨ ਤੇ ਹੋਰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੀਆਂ ਲਾਡਲੀਆਂ ਫੌਜਾਂ ਸਨ ਜਿਹੜੀਆਂ ਇਹਨਾਂ ਨੇ ਕੀਤੀ। ਪਹਿਲੀ ਜੰਗ ਦੇ ਵਿੱਚ ਹੀ ਮੁਗਲ ਸੈਨਾ ਦਾ ਕਮਾਂਡਰ, ਜਿਸ ਦਾ ਨਾਮ ਜਗਤੁੱਲਾ ਖਾਂ ਸੀ, ਇਹ ਮਾਰਿਆ ਗਿਆ। ਰਾਜਾ ਕੇਸਰੀ ਚੰਦ ਵੱਲੋਂ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਵਾਸਤੇ ਇੱਕ ਮਸਤ ਹਾਥੀ ਜਿਹੜਾ ਉਹਨੂੰ ਤਿਆਰ ਕੀਤਾ ਗਿਆ, ਜਿਸ ਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਨੇ ਆਪਣੀ ਨਾਗਣੀ ਦੇ ਨਾਲ ਕੀਤਾ। ਇਸ ਦੇ ਮੱਥੇ ਨੂੰ ਚੀਰਿਆ ਤੇ ਇਹ ਦੁਸ਼ਮਣਾਂ ਦੇ ਵੱਲ ਪੁੱਠਾ ਮੁੜ ਗਿਆ। ਇਸ ਤਰ੍ਹਾਂ ਹੋਰ ਵੀ ਇਹਨਾਂ ਨੇ ਛਲ ਕਪਟ ਤੇ ਫਰੇਬ ਦੀਆਂ ਜਿਹੜੀਆਂ ਸਨ ਕੁਟਲ ਚਾਲਾਂ ਵਰਤੀਆਂ। ਆਟੇ ਦੀ ਗਾਂ ਬਣਾ ਕੇ ਠਾਕੁਰ ਨੂੰ ਥਾਲੀ ਦੇ ਵਿੱਚ ਰੱਖ ਕੇ ਝੂਠੀਆਂ ਕਸਮਾਂ ਸਨ ਜਿਹੜੀਆਂ ਉਹ ਖਾਧੀਆਂ। ਅਖੀਰ ਔਰੰਗਜ਼ੇਬ ਦੇ ਵੱਲੋਂ ਇੱਕ ਚਿੱਠੀ ਆਈ ਜੋ ਇੱਕ ਦੂਤ ਸੀ, ਉਹ ਗੁਰੂ ਮਹਾਰਾਜ ਜੀ ਦੇ ਪਾਸ ਲੈ ਕੇ ਆਇਆ। ਉਹ ਚਿੱਠੀ ਦੇ ਵਿੱਚ, ਉਹ ਫਾਰਸੀ ਦੇ ਵਿੱਚ ਚਿੱਠੀ ਸੀ, ਉਹਦੇ ਵਿੱਚ ਇਸ ਤਰ੍ਹਾਂ ਲਿਖਿਆ ਸੀ ਕਿ ਤਸ਼ਰੀਫ ਦਰ ਕਸਬਰ ਕਾਂਗੜ ਕੁਨੰਦ। ਕਾਂਗੜ ਕੁਨੰਦ ਦਾ ਅਰਥ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਕਾਂਗੜ ਵਾਲੇ ਪਾਸੇ ਚਲੇ ਜਾਓ। ਦੇ ਤਸ਼ਰੀਫ ਦਰ ਕਸਬਰ ਕਾਂਗੜ ਕੁਨੰਦ, ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਕਾਂਗੜ ਜਾ ਕੇ ਰਹਿਣਾ ਕਰੋ। ਵਜਾ ਪਾਸ ਮੁਲਾਕਾਤ ਬਾਰੇ ਸ਼ਵਦ, ਇਸ ਪਿੱਛੋਂ ਆਪਣੀ ਮੁਲਾਕਾਤ ਹੋਵੇਗੀ। ਨਾ ਜਰਾ ਦਰੀ ਰਾਹ ਖਤਰਾ ਤਰਾਸਤ, ਤੁਹਾਨੂੰ ਇੱਥੋਂ ਰਸਤੇ ਦੇ ਵਿੱਚ ਜਾਂਦਿਆਂ ਨੂੰ ਕੋਈ ਵੀ ਖਤਰਾ ਨਹੀਂ ਹੋਏਗਾ। ਹਮਾ ਕੌਮ ਬਰਾੜ ਹੁਕਮ ਰਾਸਤ, ਕਿਉਂਕਿ ਜਿਹੜੀ ਬਰਾੜਾਂ ਦੀ ਕੌਮ ਹੈ, ਉਹ ਤੁਹਾਨੂੰ ਵੀ ਗੁਰੂ ਕਰਕੇ ਮੰਨਦੀ ਏ ਤੇ ਉਹ ਜਿਹੜਾ ਏਰੀਆ ਹੈ ਉਹ ਮੇਰੇ ਵੀ ਅਧੀਨ ਹੈ। ਬਿਆ ਜਾ ਸੁਖਨ ਖੁਦ ਜ਼ਬਾਨੀ ਕੁਨੇਮ, ਉੱਥੇ ਆਪਾਂ ਆਹਮੋ ਸਾਹਮਣੇ ਬੈਠ ਕੇ ਤੇ ਵਿਚਾਰਾਂ ਦੇ ਨਾਲ ਇਸ ਮਸਲੇ ਨੂੰ ਸੁਲਝਾ ਲਵਾਂਗੇ। ਬਰੂਏ ਸ਼ੁਮਾ ਮਿਹਰਬਾਨੀ ਕੁਨੇਮ, ਇਸ ਦੇ ਲਈ ਤੁਹਾਡੀ ਬੜੀ ਮਿਹਰਬਾਨੀ ਹੋਏਗੀ। ਯਕੇ ਅਸਪ ਸੈਤ ਹੈ ਇਹ 1000, 1000 ਘੋੜਾ ਜਿਹੜਾ ਉਹ ਗੁਰੂ ਮਹਾਰਾਜ ਜੀ ਮੈਂ ਤੁਹਾਨੂੰ ਨਜ਼ਰਾਨੇ ਦੇ ਲਈ ਦਿਆਂਗਾ। ਬਿਆ ਤਾ ਬਗੀਚੀ ਜੇ ਸਨ ਹੀ ਦਿਆਰ, ਤੇ ਹੋਰ ਵੀ ਕਈ ਤੋਹਫਿਆਂ ਦੇ ਨਾਲ ਤੁਹਾਨੂੰ ਨਵਾਜ਼ਾਂਗਾ। ਜਦੋਂ ਇਹ ਚਿੱਠੀ ਪੜ੍ਹ ਕੇ ਗੁਰੂ ਮਹਾਰਾਜ ਜੀ ਨੇ ਸਾਰੇ ਖਾਲਸਾ ਪੰਥ ਨੂੰ ਸੁਣਾਈ ਤੇ ਸਾਰਿਆਂ ਦੇ ਵੱਲੋਂ ਗੁਰਮਤਾ ਜਿਹੜਾ ਉਹ ਇਹ ਪਾਸ ਕੀਤਾ ਗਿਆ ਕਿ ਅਨੰਦਪੁਰ ਸਾਹਿਬ ਨੂੰ ਛੱਡਿਆ ਜਾਵੇ। ਅਨੰਦਪੁਰ ਸਾਹਿਬ ਨੂੰ ਛੱਡਣ ਦੇ ਲਈ 6 ਤੇ 7 ਪੋਹ ਦੀ ਸਾਂਝੀ ਰਾਤ ਏ ਜਿਹੜੀ ਤਕਰੀਬਨ 12 ਕੁ ਵਜੇ ਦਾ ਸਮਾਂ, ਅੱਧੀ ਰਾਤ ਦਾ ਸਮਾਂ ਜਿਹੜਾ ਇਹ ਨਿਯੁਕਤ ਕੀਤਾ ਗਿਆ। ਇਸ ਦਾ ਕਾਰਨ ਇਹ ਸੀ ਕਿ ਠੰਡ ਬੜੀ ਜ਼ੋਰਾਂ ਤੇ ਪੈ ਰਹੀ ਸੀ। ਵੈਰੀ ਸਨ ਜਿਹੜੇ ਉਹ ਠੰਡ ਦੇ ਮਾਰੇ ਤੰਬੂਆਂ ਦੇ ਵਿੱਚ ਵੜ ਜਾਣਗੇ ਤੇ ਦੂਸਰਾ ਇਸ ਰਾਤ ਨੂੰ ਬਾਰਿਸ਼ ਵੀ ਹੋ ਰਹੀ ਸੀ, ਤਾਂ ਕਿ ਆਪਣੇ ਆਪ ਨੂੰ ਇੱਥੋਂ ਸੇਫ ਭਲੀ ਭਾਂਤੀ ਜਿਹੜਾ ਉਹ ਕੱਢਿਆ ਜਾਵੇ। ਖਾਲਸਾ ਫੌਜ ਦਾ ਬਕਾਇਦਾ ਇੱਕ ਸੂਹੀਆ ਸੀ। ਖਾਲਸਾ ਫੌਜ ਦਾ ਬਕਾਇਦਾ ਇੱਕ ਸੂਹੀਆ ਵਿਭਾਗ ਸੀ, ਜਿਸ ਦਾ ਮੁਖੀ ਸੀ ਭਾਈ ਬਚਿੱਤਰ ਸਿੰਘ ਬਰਾੜ।
ਇਸ ਵਿਭਾਗ ਨੇ ਸਮੇਂ-ਸਮੇਂ ਤੇ ਦੁਸ਼ਮਣ ਦੀ ਜਿਹੜੀ ਹਰ ਹਰਕਤ ਸੀ, ਉਹਦਾ ਵੇਰਵਾ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੇ ਪਾਸ ਦਿੱਤਾ। ਇਸੇ ਨੇ ਹੀ ਦੱਸਿਆ ਸੀ ਕਿ ਹਾਥੀ ਤੋਂ ਲੋਹਗੜ੍ਹ ਦਾ ਕਿਲ੍ਹਾ ਜਿਹੜਾ ਉਹ ਤੁੜਵਾਇਆ ਜਾਏਗਾ, ਗੇਟ ਨੂੰ ਟੱਕਰ ਮਰਵਾਈ ਜਾਏਗੀ। ਗੁਰੂ ਜੀ ਨੂੰ ਖਬਰ ਦਿੱਤੀ ਸੀ ਕਿ ਸਰਹੰਦ ਤੇ ਲਾਹੌਰ ਦੀ ਫੌਜ ਹੈ ਜਿਹੜੀ, ਸਰਹੰਦ ਦਾ ਸੂਬੇਦਾਰ ਸੀ ਵਜ਼ੀਰ ਖਾਂ ਤੇ ਲਾਹੌਰ ਹੈ ਜਿਹੜਾ, ਲਾਹੌਰ ਤੋਂ ਵੀ ਇੱਕ ਵੱਡੀ ਫੌਜ ਲੈ ਕੇ ਸੂਬੇਦਾਰ ਹੈ ਜਿਹੜਾ ਉਹ ਆ ਰਿਹਾ ਸੀ। ਇਹ ਫੌਜ ਹੈ ਜਿਹੜੀ ਰੋਪੜ ਪਹੁੰਚ ਚੁੱਕੀ ਸੀ ਤੇ ਇੱਥੇ ਕਿਸੇ ਗੁਪਤ ਸਥਾਨ ਤੇ ਪਹਾੜੀ ਰਾਜਿਆਂ ਦੇ ਨਾਲ ਅਗਲੇ ਦਿਨ ਜਿਹੜਾ ਹਮਲਾ ਕਰਨਾ ਸੀ, ਉਸ ਦੇ ਉੱਤੇ ਵਿਚਾਰਾਂ ਕੀਤੀਆਂ ਜਾ ਰਹੀਆਂ ਸਨ। ਤੇ ਇਹ ਸੂਚਨਾ ਸੀ ਵੀ ਸਵੇਰ ਤੱਕ ਇੱਕ ਭਿਆਨਕ ਹਮਲਾ ਕੀਤਾ ਜਾਵੇਗਾ। ਸੋ 6 ਤੇ 7 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ ਗਿਆ। ਕਿਲ੍ਹਾ ਛੱਡਣ ਤੋਂ ਪਹਿਲਾਂ ਗੁਰੂ ਜੀ ਨੇ ਸੀਸਗੰਜ ਵਾਲੇ ਸਥਾਨ ਤੇ ਸੇਵਾਦਾਰ ਭਾਈ ਗੁਰਬਖਸ਼ ਰਾਮ ਉਦਾਸੀ ਨੂੰ ਇਹ ਸੇਵਾ ਦੀ ਬਖਸ਼ਿਸ਼ ਕੀਤੀ। ਸੀਸਗੰਜ ਦੀ ਸੇਵਾ ਬਖਸ਼ਣ ਉਪਰੰਤ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਔਰੰਗਜ਼ੇਬ ਦੀ ਚਿੱਠੀ ਹੈ ਜਿਹੜੀ ਤੇ ਇਹਦੇ ਵਿੱਚ ਜੋ ਕੁਰਾਨ ਦੀਆਂ ਕਸਮਾਂ ਖਾਧੀਆਂ ਸਨ, ਭਾਈ ਮੋਹਕਮ ਸਿੰਘ ਜੀ ਨੂੰ ਸੌਂਪ ਦਿੱਤੀ। ਅਨੰਦਪੁਰ ਸਾਹਿਬ ਵਿੱਚ ਇਹ ਫੈਸਲਾ ਲਿਆ ਗਿਆ ਕਿ ਸਾਰਾ ਵਹੀਰ ਏ ਜਿਹੜਾ ਇਹ ਛੋਟੇ-ਛੋਟੇ ਜਥਿਆਂ ਦੇ ਵਿੱਚ ਜਾਵੇਗਾ ਤੇ ਜਿਤਨੀਆਂ ਵੀ ਪਗਡੰਡੀਆਂ ਸ਼ਾਹੀ ਟਿੱਬੀ ਵੱਲ ਜਾਂਦੀਆਂ ਨੇ, ਇਹਨਾਂ ਦੀ ਵਰਤੋਂ ਕਰਕੇ ਸਾਰਾ ਵਹੀਰ ਜਿਹੜਾ ਹੈ ਫਿਰ ਉਹ ਸ਼ਾਹੀ ਟਿੱਬੀ ਤੇ ਇਕੱਤਰਤ ਹੋ ਜਾਵੇਗਾ। ਕਿਉਂਕਿ ਇੱਥੇ ਨੇੜੇ ਨਿਰਮੋਹਗੜ੍ਹ ਕਿਲ੍ਹਾ ਪੈਂਦਾ ਸੀ, ਨਿਰਮੋਹ ਦਾ ਏਰੀਆ ਪੈਂਦਾ ਸੀ ਤੇ ਇੱਥੇ ਖਾਲਸੇ ਨੇ ਕਈ ਲੜਾਈਆਂ ਕੀਤੀਆਂ ਸਨ। ਇੱਥੋਂ ਦੀਆਂ ਪਗਡੰਡੀਆਂ, ਇੱਥੋਂ ਦੇ ਜੰਗਲੀ ਏਰੀਏ ਨੂੰ ਖਾਲਸਾ ਸੀ ਜਿਹੜਾ ਉਹ ਚੰਗੀ ਤਰ੍ਹਾਂ ਜਾਣਦਾ ਸੀ। ਸੋ ਇਸੇ ਤਰ੍ਹਾਂ ਹੀ ਕੀਤਾ ਗਿਆ। ਫੌਜਾਂ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਪਗਡੰਡੀਆਂ ਤੇ ਅਜੇ ਨਹੀਂ ਸਨ ਪਹੁੰਚੇ, ਅਜੇ ਸ਼ਾਹੀ ਟਿੱਬੀ ਤੇ ਨਹੀਂ ਸਨ ਪਹੁੰਚੇ। 40 ਕੁ ਸਿੰਘ ਤੇ ਗੁਰੂ ਜੀ ਨਾਲ ਬਾਕੀ ਸਿੰਘ ਸਨ ਜਿਹੜੇ ਉਹ ਵਹੀਰ ਦੇ ਰੂਪ ਦੇ ਵਿੱਚ ਪਗਡੰਡੀ